ਬਹੁਤ ਹੀ ਵਧੀਆ, ਬਹੁਤ ਹੀ ਵਧੀਆ, ਬਹੁਤ ਕਿਰਪਾ ਬਾਬੇ ਦੀ। ਅਸੀਂ ਖੇਲਿਆਂ ਤੋਂ ਆਏ ਹਾਂ, ਫਤਿਹਾਬਾਦ ਤੋਂ ਟੈਂਪੂ 'ਚ ਬੈਠੇ ਹਾਂ। ਹਾਂਜੀ, ਮਹਾਰਾਜ ਨੇ ਇਹਨਾਂ ਤੇ ਬਹੁਤ ਕਿਰਪਾ ਕੀਤੀ ਜਿਹੜੇ ਸੇਵਾ ਕਰਨ ਡਏ ਆ। ਹਰ ਇੱਕ ਤੇ ਸੇਵਾ ਕਰੇ ਬਾਬਾ ਮਹਾਰਾਜ, ਕਿਰਪਾ ਬਣਾਈ ਰੱਖੇ ਸਾਰਿਆਂ ਤੇ ਵਾਹਿਗੁਰੂ।
ਰਿਕਸ਼ੇ ਤੇ ਤੁਹਾਨੂੰ ਅੰਦਰ ਤੱਕ ਪਹੁੰਚਾ ਕੇ ਆਉਣਗੇ?
ਹਾਂਜੀ ਹਾਂਜੀ ਉਹ ਨਹੀਂ ਨਹੀਂ, ਕੋਈ ਪੈਸਾ ਨਹੀਂ ਲਿਆ।
ਪੈਸਾ ਲੈ ਰਹੇ ਤੁਹਾਡੇ ਕੋਲ?
ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਕੀਤਾ, ਬਹੁਤ ਹੀ ਮਹਾ-
ਸੁੱਖਾ ਜੀ, ਇੱਕ ਫਤਿਹਾਬਾਦ ਪਿੰਡ ਹੈ ਜੀ। ਹਾਂਜੀ, ਫ੍ਰੀ ਸੇਵਾ ਬਿਲਕੁਲ ਜੀ। ਇੱਥੋਂ ਅੰਦਰ ਸਾਰੇ ਪਾਸੇ ਘੁਮਾਉਣਾ ਹੀ ਸਾਰਿਆਂ ਨੂੰ, ਜਿਨ੍ਹਾਂ ਨੂੰ ਵੀ ਜਿਹੜਾ ਵੀ ਮਿਲ ਪੈ ਜੇ, ਕਿਸੇ ਨੂੰ ਅਸੀਂ ਨਾ ਨਹੀਂ ਕਰਦੇ ਜੀ। ਸਾਰਿਆਂ ਨੂੰ ਜਿੱਥੇ ਤੱਕ ਹੀ ਲੈ ਜਿੱਧਰ ਵੀ ਕਵੇ ਕੋਈ ਇਹਦੇ ਗੋਇੰਦਵਾਲ ਦੇ ਘੇਰੇ ਘੇਰੇ ਸਾਹਿਬ ਦਰਬਾਰ ਸਾਹਿਬ ਕਰਦੇ ਆ ਸਾਰੇ ਪਾਸੇ।
ਮਤਲਬ ਤੁਹਾਨੂੰ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਕਿ ਜਾਂ ਆਪਣੇ ਵੱਲੋਂ ਸੇਵਾ ਕਰ ਰਹੇ?
ਹਾਂਜੀ, ਉਹਨਾਂ ਵੱਲੋਂ, ਬਾਬੇ ਵੱਲੋਂ ਆ ਜੀ ਸਾਨੂੰ ਕਿ ਤੁਸੀਂ ਫ੍ਰੀ ਸੇਵਾ ਕਰਨੀ ਹੈ, ਕਿ ਨਹੀਂ ਬਿਲ ਪੈਸਾ ਨਹੀਂ ਲੈਣਾ, ਨਾ ਲੈਣੇ ਜੀ। ਹਾਂਜੀ।
ਮਤਲਬ ਸਵੇਰ ਤੋਂ ਫਿਰ ਸ਼ਾਮਾਂ ਤੱਕ?
ਸਵੇਰ ਤੋਂ ਸ਼ਾਮਾਂ ਤੱਕ, ਜਿੰਨਾ ਤੱਕ ਮਤਲਬ।